ਨਹੀਂ ਕਰਦੇ ਹੋ ਮਹਾਰਾਜ ਜਿੱਤੇ ਜਿੱਤੇ ਪਰਚੀ ਕਾਰਵਾਈ ਕਰਨੀ ਹੈ ਕਰੋ ਤੁਸੀਂ ਸਾਰਿਆਂ ਦੇ ਕਰੋ ਕਾਰਵਾਈ ਤੁਸੀਂ ਐਮਐਲਏ ਦੇ ਦਵਾ ਥਲੇ ਤੁਸੀਂ ਹੋਗੇ ਅਸੀਂ ਨਹੀਂ ਐਮਐਲਏ ਦੇ ਦਵਾ ਥਲੇ ਅਸੀਂ ਸਾਰਿਆਂ ਨੇ ਵੀਡੀਓ ਪਾਈ ਹੈ ਨਹੀਂ ਪਾਈ ਹੈ ਮੈਂ ਵੀ ਪਾਈ ਹੈ ਫੋਟੋਆਂ ਵੀ ਲੱਗੂ ਲੱਗੂ ਚਲੋ ਯਾਰ ਚੱਲੋ ਪਿੱਛੇ ਡੋ ਜਾਓ ਯਾਰ ਉੱਥੇ ਚਲੋ ਯਾਰ ਚਲੋ ਜਿਹੜਾ ਰੋਕੋ ਇਹਦਾ ਹੋਵੇ ਆਪਣਾ ਆਪ ਜਾਓ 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 ਯਾਰ ਤੁਸੀਂ ਜਾਓ ਯਾਰ ਉਹ ਤਾਂ ਸਾਰਾ ਅੱਜ ਨਾ ਅਸੀਂ ਜਾਣਾ ਅਸੀਂ ਲੋਕਾਂ ਦੇ ਮੁੱਦੇ ਟੱਕਣੇ ਆ ਮੇਰੀ ਗੱਲ ਐ ਜੂ ਲੈ ਜੇ ਨੋਮਾ ਕਾਨੂੰਨੀ ਕਾਰਵਾਈ ਕਰਨੀ ਕਰ ਨਹੀਂ ਕਰ ਸਾਡਾ ਵੀ ਅਸੀਂ ਵੀ ਆਪ ਦੇ ਲੋਕਾਂ ਨਾ ਕਰਿਆ ਜੀ ਸਾਡਾ ਵੀ ਲੈ ਝੋ ਲੈ ਜਾਣੀ ਨਹੀਂ ਤੁਸੀਂ ਕਾਨੂੰਨੀ ਕਾਰਵਾਈ ਕਰੋ ਜੀ ਤੁਸੀਂ ਕਹਿੰਦੇ ਹੋ ਵੀ ਐਮਐਲਏ ਨੂੰ ਮਿਲੋ ਕਾਦੇ ਵਾਸਤੇ ਮੇਲੀਏ ਕਿਉਂ ਕਿੰਨੇ ਵਾਰੀ ਕਹਤਾ ਤੁਸੀਂ ਇਹੀ ਗੱਲ ਵੀ ਐਮਐਲਏ ਨੂੰ ਮਿਲੋ ਤੁਸੀਂ ਤੁਸੀਂ ਇਹ ਨਾ ਨਾ ਗੱਲ ਕਹੋ ਵੀ ਐਮਐਲਏ ਨੂੰ ਮਿਲੋ ਤੁਸੀਂ ਕਰੋ ਕਾਰਵਾਈ ਜਿਹੜੀ ਕਰਨੀ ਹੈਗੀ ਜਿਹੜੀ ਕਾਰਵਾਈ ਬਣਦੀ ਹੈ ਕਰੋ ਤੁਸੀਂ ਕਰ ਦਾਂਗੇ ਅਸੀਂ ਕੋਈ ਨਹੀਂ ਕਰ ਹਾਂ ਕਰੋ ਤੁਸੀਂ ਇਹ ਨਾ ਨਾ ਕਹੋ ਅਸੀਂ ਸਾਨੂੰ ਦੇ ਰਹੇ ਹਾਂ ਅਸੀਂ ਸਰ ਸਾਨੂੰ ਦੇ ਰਹੇ ਹਾਂ ਵੀ ਸਾਰਾ ਅਸੀਂ ਸਿੱਧਾ RAM ji ਨੂੰ ਕਾਦੇ ਲਈ ਲੈ ਕੇ ਆਏ ਹੋ ਤੁਸੀਂ ਬਾਰ ਬਾਰ ਇੱਕੋ ਗੱਲ ਤੇ ਹੋ ਜਨੋ ਵੀ MNU ਨੂੰ ਮਿਲੋ ਕਿਉਂ ਮਿਲਲੀ ਐ MNU ਨੂੰ ਇਹ ਤਾਂ ਦੱਸ ਦਿਓ ਵੀ MNU ਨੂੰ ਕਾਦੇ ਵਾਸਤੇ ਅਸੀਂ ਮਿਲੀਏ ਅਸੀਂ ਕਾਦੇ ਵਾਸਤੇ ਮਿਲੀਏ ਤੁਸੀਂ ਕਿਉਂ ਕਹਿ ਰਹੇ ਹੋ ਬਾਰ-ਬਾਰ ਵੀ ਐਮ.ਐਲ.ਏ ਨਾਲ ਗੱਲ ਕਰ ਲੋ ਅਸੀਂ ਕੀ ਗੱਲ ਕਰਨੀ ਐਮ.ਐਲ.ਏ ਨਾਲ ਨਹੀਂ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਾ ਨਾ ਬਣਾਓ ਵੀ ਐਮ.ਐਲ.ਏ ਨੂੰ ਮਿਲੋ ਤੁਸੀਂ ਗੱਲ ਦਾ ਪ੍ਰੈਸ਼ਰ ਪਾ ਰਹੇ ਹੋ ਸਾਡੇ ਦੇ ਐਮ.ਐਲ.ਏ ਨਾਲ ਗੱਲ ਕਰੋ ਦਾ ਜੀ ਮੈਂ ਤੂੰ ਅਫਸਰ ਨਹੀਂ ਲਗਾਉਂਗਾ ਯਾਰ ਤੁਸੀਂ ਪਰਚੇ ਸਾਡੇ ਤੇ ਵੀ ਪਾ ਦਿਓ ਯਾਰ ਅਸੀਂ ਵੀ ਕੀਤੀ ਐ ਬੈਰ ਲਈ ਯਾਰ ਵੀਡੀਓ ਪਾ ਦਿਓ ਤੁਸੀਂ ਜਿਹੜੀ ਪਾਣੀ ਤੁਹਾਡੀ ਥੈਲੀ ਪੂਰੀ ਹੋ ਜੂਗੀ ਪਾ ਦਿਓ ਕੋਈ ਨਹੀਂ ਮੈਚ ਤੇਰੇ ਨਾਲ ਮੇਰੇ ਨਾਲ ਬੋਲਣ ਆਏ ਹੋ ਹੋਰ ਵੀ ਭਾਵਨਾ ਪੂਰੀ ਕਰੀਓ ਕੋਈ ਗੱਲ ਹੀ ਕਰ ਲਿਓ ਨਹੀਂ ਸਾਹਿਬ ਮੈਂ ਨਹੀਂ ਤੁਹਾਨੂੰ ਆਖਿਆ ਵੀ ਤੁਸੀਂ ਕਾਰਵਾਈ ਕਰਦੇ ਨਹੀਂ ਨਹੀਂ ਕਰਉਣੀ ਕਾਰਵਾਈ ਕਰ ਲੋ ਠੀ ਤੇ ਦੂ ਤੱਕ ਮੈਂ ਕਰ ਦਾਂ ਮੈਂ ਇਹ ਕਰਾਂਗੀ ਤੇਰੀ ਭਾਵਨਾ ਵੀ ਪੂਰੀ ਕਰ ਦੂੰਗਾ ਜੇ ਮੈਂ ਇੱਥੇ ਰਿਹਾ ਤਾਂ ਬੋਲੀ ਦੀ ਮੇਨਾਈ ਕਰ ਦਈਏ ਨਹੀਂ ਨਹੀਂ ਤੂੰ ਮੇਰਾ ਮਿੰਨੀ ਜੀ ਤੋਂ ਅੱਗੇ ਬੋਲੇ ਉਹ ਨਹੀਂ ਨਹੀਂ ਸਾਨੂੰ ਤੁਹਾਨੂੰ ਅਸੀਂ ਗਾਣਾ ਵਾਲਾ ਇਹ ਗੱਲ ਆ ਤੁਹਾਨੂੰ ਕਾਹਨਾ ਮੈਂ ਲਾ ਕੋ ਚਲ ਜੀਰੋ ਸਾਡਾ ਕੰਮ ਹੈ ਕਰਨ ਮੁਸ਼ਕਿਲ ਦਾ ਪਾਰਟ ਹੈ ਅਸੀਂ ਨੂੰ ਜਬ ਬਹਿ ਲਾਂਗੇ ਭਾਈ ਨਹੀਂ ਜਿਹੜਾ ਤੁਸੀਂ ਪਾਸੇ ਸਾਡਾ ਤੁਸੀਂ ਆ ਕੇ ਖਾਣਾ ਖੇਰੋ ਤੁਸੀਂ ਇਹ ਕਿ ਮੈਂ ਤੁਹਾਨੂੰ ਖਾਣਾ ਤੁਸੀਂ ਬੈਠੋ ਪਬਲਿਕ ਰੂ ਨੀ ਪ੍ਰੋਟੈਸਟ ਕਰਨ ਜਿਹੜਾ ਚੰਨੇ ਕਰੂ ਆਪਦਾ ਇਹਦੇ ਨੂੰ ਤੁਸੀਂ ਅੱਗੇ ਕਰ ਰਹੇ ਹੋ ਵੀ ਐਮਐਲਏ ਦੀ ਮੈਂ ਕੋਈ ਐਮਐਲਏ ਦੀ ਮੈਂ ਪਹਿਲਾਂ ਸੀ ਐਮਐਲਏ ਫਾਤਰ ਕੋਲ ਜਿੱਦੋਂ ਪਰਾਈ ਕਰਦੇ ਹਾਂ ਤੇ ਜੀ ਕਰੀ ਜਾਂਦੇ ਹੋ ਜੀ ਕਿਹੜਾ ਕਹਿੰਦਾ ਮੈਗਨ ਲੈਣੇ ਕੋਈ ਨਹੀਂ ਸਰ ਕੋਈ ਉਹ ਤੁਸੀਂ ਕਾਰਵਾਈ ਕਰਦੇ ਇੱਥੇ ਅਸੀਂ ਕਿਹਾ ਯਾਰਾਂ ਦੇ ਅਸੀਂ ਕਾਰਵਾਈ ਕਰਦੇ ਜੇ ਤੁਸੀਂ ਮੇਰੇ ਨਾਲ ਕੋਈ ਮੈਂ ਛੋਟੇ ਨਾਲ ਨਹੀਂ ਹਾਂ ਛੋਟੇ ਨਾਲ ਨਹੀਂ ਨਹੀਂ ਮੇਰਾ ਜੋ ਮੈਂ ਕਹਿੰਦਾ ਮੈਂ ਗਲਤ ਕਰਦਾ ਨਹੀਂ ਤੁਸੀਂ ਵਾਜੋ ਨਹੀਂ ਤੁਸੀਂ ਵਾਜੋ ਕਰਦੇ ਤੁਸੀਂ ਪਰਚਾ ਪਾ ਗਏ ਕਰ ਲਵੇ ਜੀ ਕਰ ਵੀ ਕਰਤਾ ਦੇ ਹੋਏ ਤੁਸੀਂ ਰੋਲਾ ਪਾਈ ਜਰੋ ਨਹੀਂ ਅਸੀਂ ਤਾਂ ਰੋਲਾ ਸਰ ਪਾਉਣੀ ਆ ਆਪਦੇ ਹੱਥ ਤੇ